ਜਦੋਂ ਵੀ ਕੋਈ ਜ਼ਿਮਨੀ ਚੋਣ ਆਵੇ, ਖਾਸ ਕਰਕੇ ਸੱਤਾ ਧਿਰ ਦਾ ਤਾਂ ਜ਼ੋਰ ਲੱਗਦਾ ਅੱਡੀ ਚੋਟੀ ਦਾ ਕਿ ਅਸੀਂ ਸੀਟ ਬਚਾਉਣੀ ਆ, ਵਧਾਉਣੀਆਂ ਸੀਟਾਂ, ਹਾਲਾਂਕਿ ਪਹਿਲਾਂ ਵੀ ਘੱਟ ਨਹੀਂ ਸੀਟਾਂ। ਦੂਜੇ ਪਾਸੇ ਵਿਰੋਧੀ ਧਿਰਾਂ ਵਾਲੇ ਘੇਰ ਲੈਂਦੇ ਆ। ਪਰ ਅੱਜ ਲੁਧਿਆਣਾ ਜ਼ਿਮਨੀ ਚੋਣ ਦਾ ਵੋਟਾਂ ਦਾ ਦਿਨ ਸੀ। ਅੰਕੜੇ ਫਾਈਨਲ ਤਾਂ ਨਹੀਂ ਆਏ, ਮੰਨ ਕੇ ਚੱਲਦੇ ਆ ਕਿ 50% ਪੋਲ ਹੋਣੀ ਆ ਵੋਟ ਉੱਥੇ। ਪਰ ਉੱਥੇ ਕੁਝ ਘੰਟੇ ਪਹਿਲਾਂ ਵੀ, ਅੱਜ ਵੀ ਕਈ ਤਸਵੀਰਾਂ ਸਾਹਮਣੇ ਆਈਆਂ ਜਦੋਂ ਵਧੀਕੀਆਂ ਦੇ, ਧੱਕੇਸ਼ਾਹੀਆਂ ਦੇ, ਦੂਸ਼ਣਬਾਜ਼ੀ ਜਾਂ ਇਲਜ਼ਾਮ ਇੱਕ ਦੂਜੇ ਉੱਤੇ ਲੱਗਦੇ ਰਹੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਵੀ ਬਾਈ ਇਲੈਕਸ਼ਨ ਹੁੰਦੀ, ਜਿੱਥੇ ਵੀ ਜ਼ਿਮਨੀ ਚੋਣ ਹੁੰਦੀ ਹੈ, ਉਹ ਸਟੇਟ ਧੱਕਾ ਕਰਦੀ ਹੈਗੀ ਆ। ਹਾਲਾਂਕਿ ਧੱਕਾ ਕਰਨ ਦੀ ਲੋੜ ਨਹੀਂ ਆ ਸਰਕਾਰ ਨੂੰ, ਪਰ ਚਾਹੇ ਅਕਾਲੀਆਂ ਵੇਲੇ ਜ਼ਿਮਨੀ ਚੋਣ ਹੁੰਦੀ ਰਹੀ ਜਾਂ ਕਾਂਗਰਸੀਆਂ ਵੇਲੇ ਜਾਂ ਹੁਣ ਇਹਨਾਂ ਵੇਲੇ, ਸਰਕਾਰ ਧੱਕੇਸ਼ਾਹੀ ਕਰਦੀ ਹੈ। ਸਰਕਾਰ ਆਪਣੀ ਪਤਾ ਕਿ ਹਾਰ ਜਾਣਾ ਹੁੰਦਾ, ਹੇਠੀ ਨਾ ਹੋ ਜੇ, ਬੇਇੱਜ਼ਤੀ ਨਾ, ਬੇਇੱਜ਼ਤੀ ਹੁੰਦੀ ਨਾ, ਸਿਆਸੀ ਬੇਇੱਜ਼ਤੀ ਆ, ਸਿਆਸੀ ਧੱਕੇਸ਼ਾਹੀ ਆ ਕਿ ਜੇ ਅਸੀਂ ਬਾਈ ਇਲੈਕਸ਼ਨ ਹਾਰ ਗਏ ਤੇ ਲੋਕੀ ਕਹਿਣਗੇ ਕਿ ਇਹਨਾਂ ਦੀ ਫੱਟੀ ਪੋਚੀ ਜਾਣੀ ਆ। ਹਾਲਾਂਕਿ ਜਿਹੜਾ ਕਈ ਮੀਡੀਆ ਵੀ ਕਹਿ ਰਿਹਾ ਕਿ 2027 ਤੋਂ ਪਹਿਲਾਂ ਸੈਮੀਫਾਈਨਲ, ਇੱਕ ਸੀਟ ਦੇ ਨਾਲ ਕੋਈ ਸੈਮੀਫਾਈਨਲ ਹੁੰਦਾ? ਯਾਰ ਕਮਾਲ ਆ, ਬਾਈ ਇਲੈਕਸ਼ਨ ਹੈ, ਕੁਦਰਤੀ ਗੋਗੀ ਸਾਹਿਬ ਦੀ ਮੌਤ ਹੋ ਗਈ ਤੇ ਉਹਨੂੰ ਤੁਸੀਂ ਬਾਈ ਇਲੈਕਸ਼ਨ ਬਣਾਈ, ਸੈਮੀਫਾਈਨਲ ਬਣਾਈ ਜਾਂਦਾ। ਹੱਦ ਹੋ ਗਈ ਨਾ ਹਰ ਚੀਜ਼ ਦੀ। ਚਲੋ, ਸਵਾਲ ਇਹ ਆ ਗਿਆ ਕਿ ਪੰਜਾਬ ਸਰਕਾਰ ਨੂੰ 94 ਤੁਹਾਡੇ ਕੋਲ ਐਮਐਲਏ, ਤੁਹਾਡੀ 38 ਮਹੀਨੇ ਦੀ ਸਰਕਾਰ ਹੋ ਚੁੱਕੀ ਆ, ਤੁਹਾਨੂੰ ਉੱਥੇ ਧੱਕੇਸ਼ਾਹੀ ਕਰਨ ਦੀ ਕੀ ਲੋੜ ਨਹੀਂ ਸੀ? ਤੁਹਾਨੂੰ ਉੱਥੇ ਕਿੱਟਾਂ, ਸਪੋਰਟਸ ਕਿੱਟਾਂ, ਵਿਦਿਆਰਥੀਆਂ ਦੀਆਂ ਕਿੱਟਾਂ, ਘਰਾਂ ਦੇ ਵਿੱਚ ਕਿੱਟਾਂ, ਸੂਟ ਵੰਡਣ ਦੀ ਕੋਈ ਲੋੜ ਨਹੀਂ ਸੀ? ਇੰਨਾ ਪੈਸਾ ਕਿੱਟਾਂ, ਉਹ ਕਿੱਟਾਂ ਕਿੱਥੋਂ ਆ ਗਈਆਂ? ਉਹ ਸੂਟ ਕਿੰਨੇ ਵੰਡੇ ਹੈਗੇ ਨਾ? ਇਹ ਆਮ ਆਦਮੀ ਪਾਰਟੀ ਦੇ ਇਲਜ਼ਾਮ ਲੱਗ ਰਹੇ ਨੇ, ਅਰੋੜਾ ਸਾਹਿਬ ਤੇ ਇਲਜ਼ਾਮ ਲੱਗ ਰਹੇ ਕਿ ਉਹਨਾਂ ਵੰਡੇ, ਕਿਉਂਕਿ ਉਹਨਾਂ ਦੇ ਤਸਵੀਰ ਛਪੀ ਹੋਈ ਹੈ। ਤੁਹਾਨੂੰ ਫਿਰ ਇਹਦਾ ਮਤਲਬ ਤੁਹਾਨੂੰ ਆਪਣੀ ਸਰਕਾਰ ਤੇ ਭਰੋਸਾ ਨਹੀਂ ਹੈਗਾ, ਤੁਹਾਨੂੰ ਆਪਣੀ ਵਿਨੇਬਿਲਿਟੀ ਤੇ ਭਰੋਸਾ ਨਹੀਂ, ਤੁਹਾਨੂੰ ਆਪਣੀ ਹਰਮਨ ਪਿਆਰਤਾ ਤੇ ਭਰੋਸਾ ਨਹੀਂ ਹੈ। ਇਸ ਕਰਕੇ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਹੋਣ, ਚਾਹੇ ਕਾਂਗਰਸ ਪਾਰਟੀ ਦੇ ਉਮੀਦਵਾਰ bharat bushan ashu ਹੋਣ, ਚਾਹੇ jeevan gupta ਹੋਣ ਬੀਜੇਪੀ ਦੇ, ਉਹ ਸਾਰੇ ਕਹਿ ਰਹੇ ਕਿ ਸਰਕਾਰ ਧੱਕੇਸ਼ਾਹੀ ਕਰ ਰਹੀ ਹੈਗੀ ਆ। ਔਰ ਇਹਦੇ 'ਚ ਜਿਹੜੀਆਂ ਵੀਡੀਓ ਚੱਲ ਰਹੀਆਂ, ਜੇ ਖਬਰਾਂ ਆ ਰਹੀਆਂ ਨੇ, ਧੱਕੇਸ਼ਾਹੀ ਸ਼ਰੇਆਮ ਆ ਕਿ ਜੇ ਕੱਲ ਇੱਕ ਸੂਟ ਵੰਡਣ ਦੀ ਜਿਹੜੀ ਵੀਡੀਓ ਸੀ, ਇੱਕ ਕਾਂਗਰਸੀ ਵਰਕਰ ਨੇ ਉਹ ਬੰਦਾ ਘੇਰ ਲਿਆ ਜਿਹੜਾ ਸੂਟ ਵੰਡਣ ਆਇਆ ਸੀ, ਉਹ ਸਕੂਟਰੀ ਛੱਡ ਕੇ ਭੱਜ ਗਿਆ। ਹੁਣ ਲੁਧਿਆਣਾ ਪੁਲਿਸ ਨੇ ਕੀ ਕੀਤਾ, ਕਿਉਂਕਿ ਸਰਕਾਰ ਹੈ, ਸਰਕਾਰ ਨੂੰ ਸਲੂਟ ਮਾਰਨੇ ਪੈਣੇ, ਨਹੀਂ ਤੇ ਕੁਰਸੀ ਚਲੀ ਜਾਊਗੀ। ਉਹ ਜਿਹੜਾ ਬੰਦਾ ਸ਼ਿਕਾਇਤ ਕਰਤਾ ਹੈ, ਜਿਹਨੇ ਸਕੂਟਰੀ ਰੋਕੀ ਗਲੀਆਂ ਮੁਹੱਲਿਆਂ ਦੇ ਵਿੱਚ, ਉਹਨੂੰ ਫੜਨ ਆ ਗਏ। ਉੱਥੇ bharat bushan ashu ਦਾ ਪੇਚਾ ਪੈ ਗਿਆ, ਪੁਲਿਸ ਧੱਕੇਸ਼ਾਹੀ ਕਰ ਰਹੀ, ਹੱਥੋਂ ਪਾਈ ਧੱਕ ਆ ਗਈ, ਧੱਕਾ ਮੁੱਕੀ ਆ ਗਈ, ਤੇ ਹੁਣ ਆਸ਼ੂ ਨੂੰ ਗੁੰਡਾ ਦੱਸੀ ਜਾ ਰਹੇ ਨੇ। ਜਿੰਨੀ ਸਟੇਟ ਨੇ ਉੱਥੇ ਗੁੰਡਾਗਰਦੀ ਕੀਤੀ ਜਾਂ ਪੁਲਿਸ ਵਾਲੇ ਉੱਥੇ ਧੱਕੇਸ਼ਾਹੀ ਕਰ ਵਧੀਕੀ, ਉੱਥੇ ਸਰਕਾਰ ਨਹੀਂ ਬੋਲੂਗੀ। ਹੁਣ ਇਲਜ਼ਾਮ ਲੱਗ ਰਹੇ ਹੈਗੇ ਨੇ ਕਿ ਉਹ ਵਾਲਾ ਜਿਹੜੇ ਪੈਸੇ ਨੇ, ਕੋਈ ਪੈਸੇ ਵੰਡ ਰਿਹਾ, ਕੋਈ ਸ਼ਰਾਬ ਵੰਡ ਰਿਹਾ। ਇਹ ਜਿਹੜੀ ਸਾਰੀ ਸਥਿਤੀ ਹੈ, ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੀ ਚੋਣ ਆ, ਜ਼ਿਮਨੀ ਚੋਣ, ਇਹ ਤੇ ਜਿਹੜੀ ਇਹ ਨਿਰਪੱਖ ਹੋਣੀ ਚਾਹੀਦੀ ਹੈ, ਪਤਾ ਤੇ ਲੱਗੇ ਕਿ ਤੁਹਾਡੀ ਕਿੰਨੀ। ਤੁਸੀਂ ਦੇਖੋ, ਕੇਜਰੀਵਾਲ ਸਾਹਿਬ ਨੇ ਪੂਰਾ ਟਾਈਮ ਦਿੱਤਾ ਹੈਗਾ, ਭਗਵੰਤ ਮਾਨ ਸਾਹਿਬ ਨੇ ਪੂਰਾ ਟਾਈਮ ਦਿੱਤਾ, ਮਨੀਸ਼ ਸਿਸੋਦੀਆ ਸਾਹਿਬ, ਪਤਾ ਨਹੀਂ ਹੋਰ ਕਿਹੜੇ ਰਾਜ ਸਭਾ ਮੈਂਬਰ ਆਏ ਨੇ, ਸਿਵਾਏ ਇੱਕ ਨੂੰ ਛੱਡ ਕੇ ਬਾਕੀ ਆਮ ਆਦਮੀ ਪਾਰਟੀ ਦੇ ਸਾਰੇ ਰਾਜ ਸਭਾ ਉੱਥੇ ਗਏ, ਮੈਂਬਰ ਗਏ ਹੈਗੇ ਨੇ।
ਇਸ ਦੇ ਬਾਵਜੂਦ ਵੀ ਤੁਹਾਨੂੰ ਆਪਣੇ ਆਪ ਤੇ ਭਰੋਸਾ ਨਹੀਂ।
ਔਰ ਕੇਜਰੀਵਾਲ ਦਾ ਤਾਂ ਏਜੰਡਾ ਸ਼ੁਰੂ ਤੋਂ ਰਿਹਾ ਦਿੱਲੀ ਵਿੱਚ, ਜਦੋਂ ਤੁਹਾਨੂੰ ਵੀ ਯਾਦ ਹੋਣਾ, ਸਾਰਿਆਂ ਨੂੰ ਯਾਦ ਹੋਣਾ ਕਿ ਜਦੋਂ ਇਹ ਪ੍ਰਚਾਰ ਕਰਦੇ ਸੀ, ਕਹਿੰਦੇ ਹੁਣ ਮੌਕਾ ਦੇ ਦਿਓ, ਇਸ ਤੋਂ ਬਾਅਦ ਜੇ ਅਸੀਂ ਕੰਮ ਕੀਤਾ ਹੋਇਆ ਤਾਂ ਵੋਟ ਪਾਇਓ, ਨਾ ਕੀਤਾ ਹੋਇਆ ਤੇ ਅਸੀਂ ਤੁਹਾਡੇ ਅੱਗੇ ਹੱਥ ਨਹੀਂ ਜੋੜਾਂਗੇ, ਕੰਮ ਦੇ ਆਧਾਰ ਤੇ ਵੋਟ ਪਾਉਣੀ ਹੈ। ਤੇ 38 ਮਹੀਨਿਆਂ 'ਚ ਇੰਨਾ ਕੰਮ ਹੀ ਨਹੀਂ ਕਰ ਪਾਏ ਕਿ ਇੱਕ ਸੀਟ ਹੀ ਜਿੱਤ ਸਕਣ ਆਪਣੇ ਆਪ।
ਅੱਜ ਨੇ ਇੱਕ ਵੀਡੀਓ ਪੰਜਾਬ ਕਾਂਗਰਸ ਨੇ ਜਾਂ ਪੰਜਾਬ ਯੂਥ ਕਾਂਗਰਸ ਪਾਰਟੀ ਦੇ ਜਿਹੜਾ ਪਲੇਟਫਾਰਮ ਉਸ ਤੇ ਵੀਡੀਓ ਚੱਲ ਰਹੀ ਹੈ ਕਿ ਅੱਜ ਹੀ ਗੁਜਰਾਤ ਦੇ ਵਿੱਚ ਵੀ ਇੱਕ ਹਲਕੇ ਦੇ ਵਿੱਚ ਇਲੈਕਸ਼ਨ ਹੋਈ ਆ। ਉੱਥੇ ਅਰਵਿੰਦ ਕੇਜਰੀਵਾਲ ਸਾਹਿਬ ਕੀ ਕਹਿ ਰਹੇ ਨੇ, ਉਹ ਹੁਣ ਪਤਾ ਨਹੀਂ ਇਹ ਨਾ ਆਮ ਆਦਮੀ ਪਾਰਟੀ ਵਾਲੇ ਕਹਿਣ ਕਿ AI ਦਾ ਜ਼ਮਾਨਾ ਹੈਗਾ ਨਾ। ਉੱਥੇ ਉਹ ਕਹਿ ਰਹੇ ਨੇ ਕਿ ਕਿਉਂਕਿ ਉੱਥੇ ਸਰਕਾਰ BJP ਦੀ ਆ, ਉਹ ਤੇ ਕਹਿ ਰਹੇ ਕਿ ਕੰਮ ਕਰਾਉਣ ਵਾਸਤੇ ਸਰਕਾਰ ਦਾ ਹੋਣਾ ਜ਼ਰੂਰੀ ਨਹੀਂ ਹੈਗਾ, MLA ਦੇ ਵਿੱਚ ਹਿੰਮਤ ਹੋਣੀ ਚਾਹੀਦੀ ਹੈਗੀ ਆ। ਤੁਸੀਂ ਸਾਡੇ ਬੰਦੇ ਨੂੰ ਜਿਤਾਓ, ਇਹ ਸਰਕਾਰ ਕੋਲੋਂ ਆਪੇ ਕੰਮ ਕਰਾ ਲੈਣਗੇ। ਇਹ ਗੁਜਰਾਤ ਦੀ ਕਹਾਣੀ। ਪੰਜਾਬ ਆ ਕੇ ਕੀ ਕਹਿੰਦੇ ਹੈਗੇ ਨੇ ਲੋਕਾਂ ਨੂੰ ਲੁਧਿਆਣੇ ਦੇ ਪੱਛਮੀ ਕਿ ਜੇ ਤੁਸੀਂ ਸਾਡੇ ਕੋਲ ਕੰਮ ਕਰਾਉਣਾ, ਸਾਡਾ ਬੰਦਾ ਜਿਤਾਓ, ਆਪੋਜੀਸ਼ਨ ਵਾਲੇ MLA ਦੇ ਕੰਮ ਨਹੀਂ ਹੋਣੇ। ਮਤਲਬ ਕੋਈ ਵੀ ਲੀਡਰ ਹੋਵੇ ਉਹਦੇ ਦੂਹਰੇ ਮਾਪਦੰਡ ਨਹੀਂ ਹੋਣੇ ਚਾਹੀਦੇ। ਪਰ ਪੰਜਾਬ ਛੱਡੋ, ਹਰ ਪੱਧਰ ਤੇ ਜਿੰਨੇ ਵੀ ਸਿਆਸੀ ਪਾਰਟੀਆਂ ਜਾਂ ਉਹਨਾਂ ਦੇ ਲੀਡਰ ਨੇ ਜਾਂ ਉਹਨਾਂ ਦੇ ਪ੍ਰਧਾਨ ਨੇ ਜਾਂ ਕਨਵੀਨਰ, ਸਾਰੇ ਹੀ ਡਬਲ ਸਟੈਂਡਰਡ ਨੇ। ਕਿਤੇ ਕੁਝ ਹੋਰ ਕਿਹਾ ਜਾਂਦਾ ਹੈ ਤੇ ਕਿਤੇ ਕੁਝ ਹੋਰ ਕਿਹਾ ਜਾਂਦਾ ਹੈਗਾ। ਹੁਣ ਰਹੀ ਗੱਲ ਕਿ ਇਹ ਜਿਹੜੀ ਲੁਧਿਆਣੇ ਵਾਲੇ ਮਸਲੇ ਲਈ ਅਰਵਿੰਦ ਕੇਜਰੀਵਾਲ ਸਾਹਿਬ ਜਾਂ ਹੋਰ ਜਿਹੜੇ ਲੋਕ ਆਏ ਨੇ, ਹਾਲਾਂਕਿ ਆਖਰੀ 2 ਦਿਨ ਉੱਥੇ ਭਗਵੰਤ ਮਾਨ ਸਾਹਿਬ ਵੀ ਨਹੀਂ ਦਿਖੇ, ਅਰਵਿੰਦ ਕੇਜਰੀਵਾਲ ਸਾਹਿਬ ਵੀ ਨਹੀਂ ਦਿਖੇ, ਮਨੀਸ਼ ਸਿਸੋਦੀਆ ਸਾਹਿਬ ਨੇ ਰੋਡ ਸ਼ੋਅ ਕੀਤਾ। ਉਹਦੇ 'ਚ ਲੁਧਿਆਣੇ ਦੇ ਲੋਕਾਂ ਨੇ ਡਿਸਾਈਡ ਕਰਨਾ ਹੈਗਾ। ਹਾਲਾਂਕਿ ਪੜ੍ਹਿਆ ਲਿਖਿਆ ਹਲਕਾ, ਪਰ ਜਿਸ ਹਿਸਾਬ ਨਾਲ ਉੱਥੇ ਸ਼ਰਾਬ ਵੰਡਣ ਦੀਆਂ ਗੱਲਾਂ ਹੋ ਰਹੀਆਂ, ਪੈਸੇ ਵੰਡਣ ਦੀਆਂ ਗੱਲਾਂ ਹੋ ਰਹੀਆਂ, ਸੂਟ ਵੰਡਣ ਦੀਆਂ ਗੱਲਾਂ ਹੋ ਰਹੀਆਂ, ਕਿੱਟ ਵੰਡਣ ਦੀਆਂ ਗੱਲਾਂ ਹੋਈਆਂ, ਇਹ ਮੈਨੂੰ ਲੱਗਦਾ ਪੜ੍ਹੇ ਲਿਖੇ ਲੋਕਾਂ ਦਾ ਤੇ ਇੱਕ ਕਲੰਕ ਆ। ਇਹ ਲੁਧਿਆਣੇ ਵਾਸੀਆਂ ਨੇ ਸ਼ਾਇਦ ਅੱਜ ਧੋਣਾ ਕਿ ਨਹੀਂ ਧੋਣਾ, ਇਹ ਤਾਂ ਆਪਾਂ ਨੂੰ 23 ਤਰੀਕ ਨੂੰ ਪਤਾ ਲੱਗੂਗਾ। ਪਰ ਸਵਾਲ ਹੈ ਕਿ ਜਿਹੜੀ ਬਾਈ ਇਲੈਕਸ਼ਨ ਆ, ਉਹ ਸਰਕਾਰਾਂ ਹਮੇਸ਼ਾ ਹੀ ਧੱਕੇ ਨਾਲ ਜਿੱਤਦੀਆਂ ਹੈਗੀਆਂ ਨੇ। ਔਰ ਇਹਦੇ 'ਚ ਇੱਕ ਹੋਰ ਸਭ ਤੋਂ ਵੱਡੀ ਗੱਲ ਕਿ ਲੋਕਾਂ ਨੇ ਵੀ ਦੇਖ, ਲੋਕ ਵੀ ਬੜੇ ਸਿਆਣੇ ਹੈਗੇ ਨੇ ਕਿ ਇਸ ਮੌਕੇ ਕਿਹਨੂੰ ਵੋਟ ਪਾਉਣੀ ਸਹੀ ਰਹੇਗੀ, ਕਿਹਨੂੰ ਨਹੀਂ ਰਹੇਗੀ, ਕਿਉਂਕਿ ਲੋਕ ਵੀ ਕਹਿੰਦੇ ਕਿ ਕੰਮ ਕਿਹਦੇ ਕੋਲ ਲੈਣੇ ਨੇ ਜਾਂ ਕਿਹਦੇ ਕੋਲ ਲਏ ਜਾ ਸਕਦੇ ਹੈਗੇ ਨੇ। ਅੱਜ ਵੀ ਜਦੋਂ ਪੋਲਿੰਗ ਬੂਥਾਂ ਦੇ ਵਿੱਚ ਉਹਦੀ ਭਰਤ ਭੂਸ਼ਣ ਆਸ਼ੂ ਸਾਹਿਬ ਦੀ ਪਤਨੀ ਮਮਤਾ ਆਸ਼ੂ, ਉਹ ਕਈਆਂ ਨਾਲ ਖੈਬੜੀ ਉੱਥੇ ਪੁਲਿਸ ਵਾਲਿਆਂ ਦੇ ਨਾਲ ਵੀ ਕਿ ਬਾਹਰਲੇ ਹਲਕੇ ਦੇ ਲੋਕ ਜਿਹੜੇ ਜਾਂ ਬਾਹਰਲੇ ਵਾਰਡਾਂ ਦੇ ਲੋਕ ਵੀ ਇਸ ਏਰੀਏ ਦੇ ਵਿੱਚ ਕੀ ਕਰਦੇ ਹੈਗੇ ਨੇ। ਪੁਲਿਸ ਦੇ ਜਿਹੜਾ ਵਾ ਉਹ ਕੋਈ ਉਹਨਾਂ ਨੇ ਇੰਨਾ ਪ੍ਰੋਪਰ ਜਿਹੜਾ ਕੰਮ ਨਹੀਂ ਕੀਤਾ ਸਹੀ, ਜਿਹੜੀ ਜ਼ਿੰਮੇਵਾਰੀ, ਕਿਉਂਕਿ ਸਾਰੀ ਪੁਲਿਸ ਕਹਿੰਦੇ ਉੱਥੇ ਲਾ ਦਿੱਤੀ। ਇੱਕ ਸਰਕਾਰ ਨੇ ਇਹ ਇਲੈਕਸ਼ਨ ਨੂੰ ਸਿਰ ਧੜ ਦੀ ਬਾਜੀ ਦੇ ਤੌਰ ਤੇ ਦੇਖਿਆ। ਕਿਉਂ ਦੇਖਿਆ? ਇਹਦੇ ਪਿੱਛੇ ਇੱਕ ਵੱਡੀ ਵਜ੍ਹਾ, ਉਹਨਾਂ ਵਾਸਤੇ ਉਹਦਾ ਜਿੱਤਣਾ ਜ਼ਰੂਰੀ ਆ, ਅਰੋੜਾ ਸਾਹਿਬ ਦਾ ਜਿੱਤਣਾ ਜ਼ਰੂਰੀ ਆ। ਅਰੋੜਾ ਸਾਹਿਬ ਜਿੱਤਣਗੇ, ਪੰਜਾਬ 'ਚ ਵਜ਼ੀਰ ਬਣਨਗੇ ਤੇ ਰਾਜ ਸਭਾ ਜਿਹੜੀ ਸੀਟ ਖਾਲੀ ਹੋਣੀ ਆ ਉਹਦੇ ਉਹ ਕੌਣ ਜਾਊਗਾ? ਇਸ ਕਰਕੇ ਸਾਰਾ ਹੀ ਜ਼ੋਰ ਅੱਡੀ ਚੋਟੀ ਦਾ ਜਿਹਨੂੰ ਜ਼ੋਰ ਕਹਿੰਦੇ ਨਾ, ਉਹ ਲੁਧਿਆਣੇ ਦੇ ਵਿੱਚ ਸਰਕਾਰ ਨੇ ਲਗਾਇਆ। ਤੁਸੀਂ ਆਪ ਇੰਟਰਵਿਊ ਕੀਤੀ ਹੈ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇਤਾ ਹਰੀਸ਼ ਰਾਏ ਟਾਂਡਾ, ਉਹ ਕਹਿੰਦੇ ਪੂਰੇ ਲੁਧਿਆਣੇ ਦਾ ਪੈਸਾ ਜਿਹੜਾ ਨਾ ਉਹ ਇੱਕ ਹਲਕੇ ਦੇ ਵਿੱਚ ਲਾ ਦਿੱਤਾ ਹੈਗਾ। ਸੰਜੀਵ ਅਰੋੜਾ ਸਾਹਿਬ ਕਿਉਂਕਿ ਖੁਦ ਬਿਜ਼ਨਸਮੈਨ ਆ, ਇਸ ਟਾਈਮ ਪੰਜਾਬ ਦੇ ਵਿੱਚ ਸਭ ਤੋਂ ਅਮੀਰ ਕੈਂਡੀਡੇਟ ਜਿਹੜਾ ਵਾ ਉਹ ਪਹਿਲਾਂ ਕੁਲਵੰਤ ਸਿੰਘ ਸੀ ਮੋਹਾਲੀ ਵਾਲੇ ਐਮਐਲਏ, ਉਹਦਾ ਰਿਕਾਰਡ ਵੀ ਉਹਨਾਂ ਨੇ ਤੋੜਤਾ, ਸਭ ਤੋਂ ਅਮੀਰ ਐਮਐਲਏ ਨੇ ਤੇ ਉਹ ਬਿਜ਼ਨਸਮੈਨ ਵੀ ਨੇ, ਠੀਕ ਹੈ ਜੀ। ਉਹ ਬਿਜ਼ਨਸਮੈਨ, ਉਹ ਲੁਧਿਆਣਾ ਏਰੀਆ ਬਿਜ਼ਨਸਮੈਨ, ਤੇ ਬਿਜ਼ਨਸਮੈਨ ਦੇ ਚੱਕਰ 'ਚ ਉਹਨਾਂ ਲੱਗਦਾ ਕਿ ਇਹਨਾਂ ਦਾ ਜਿੱਤਣਾ ਜ਼ਰੂਰੀ ਆ, ਇੱਥੇ ਕੰਮ ਹੋਣਗੇ, ਉਹ ਵਜ਼ੀਰ ਬਣਨਗੇ। ਇਹ ਤੇ ਚਰਚਾ ਵੀ ਹੈ ਕਿ ਵੱਡਾ ਅਹੁਦਾ ਵੀ ਦਿੱਤਾ ਜਾਊਗਾ, ਵੱਡਾ ਮਹਿਕਮਾ ਦਿੱਤਾ ਜਾਊਗਾ, ਪਾਵਰਫੁੱਲ ਜਿਹੜੇ ਹੁਣ ਜਿੱਧਰ ਬਾਈ ਦਾ ਵੇ ਜੇ ਜਿੱਤ ਗਏ ਸੰਜੀਵ ਅਰੋੜਾ ਸਾਹਿਬ ਤੇ ਭਗਵੰਤ ਮਾਨ ਸਾਹਿਬ ਤੋਂ ਕੋਈ ਬਾਅਦ 'ਚ ਜੇ ਕੋਈ ਪਾਵਰਫੁੱਲ ਮੰਤਰੀ ਹੋਊਗਾ ਉਹ ਸੰਜੀਵ ਅਰੋੜਾ ਸਾਹਿਬ ਹੋਣਗੇ। ਔਰ ਕੇਜਰੀਵਾਲ ਸਾਹਿਬ ਤੇ ਖੁਦ ਹੀ ਅਨਾਉਂਸਮੈਂਟ ਕਰ ਗਏ ਕਿ ਐਮਐਲਏ ਤੁਸੀਂ ਬਣਾ ਦਿਓ, ਮੰਤਰੀ ਮੈਂ ਬਣਾ ਦੂੰਗਾ, ਤੇ ਮਹਿਕਮੇ ਵੀ ਤੇ ਕੇਜਰੀਵਾਲ ਸਾਹਿਬ ਨੇ ਵੰਡਣੇ ਨੇ, ਤੇ ਮਹਿਕਮੇ ਮੋਟੇ ਦਿੱਤੇ ਜਾ ਰਹੇ ਹੈਗੇ ਨੇ। ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈਗਾ। ਹੁਣ ਇੱਕ ਵਿਰੋਧ ਵੀ ਕਾਫੀ ਆਮ ਆਦਮੀ ਪਾਰਟੀ ਦਾ ਹੋਣਾ ਸ਼ੁਰੂ ਹੋ ਚੁੱਕਾ ਹੈ ਇਨ ਆਖਰੀ ਦਿਨਾਂ ਦੇ ਵਿੱਚ, ਕਿਉਂਕਿ ਰੌਲਾ ਪੈ ਗਿਆ ਸੀ ਕਿ ਪੰਜਾਬ ਤੇ ਓਵਰਟੇਕ ਕਰ ਲਿਆ ਗੈਰ ਪੰਜਾਬੀਆਂ ਨੇ। ਸ਼ਾਇਦ 3 ਦਿਨ ਆਖਰੀ ਜਿਹੜੇ ਨੇ ਉਹ ਕੇਜਰੀਵਾਲ ਸਾਹਿਬ ਦਿੱਲੀ ਚਲੇ ਗਏ ਨੇ ਜਾਂ ਉਹਨਾਂ ਨੂੰ ਲੱਗਾ ਕਿ ਹੋਰ ਕਿਤੇ ਚਲੇ ਜਾਈਏ। ਪਰ ਇਹ ਜਿਹੜੀ ਆ ਇਹ ਜਿਹੜੇ ਇਲਜ਼ਾਮ ਲੱਗੇ ਨੇ ਇਹ ਹਰ ਸਰਕਾਰ ਤੇ ਲੱਗਦੇ। ਜਿਸ ਜਿਸ ਦੀ ਸਰਕਾਰ ਰਹੀ ਆ ਉਹ ਧੱਕੇਸ਼ਾਹੀ ਕੀਤੀ ਉਹਨਾਂ ਨੇ, ਵਧੀਕੀਆਂ ਕੀਤੀਆਂ। ਇਹ ਜਿਹੜੀ ਬਾਈ ਇਲੈਕਸ਼ਨ ਆ ਨਾ, ਇਹ ਸਰਕਾਰ ਹਮੇਸ਼ਾ ਹੀ ਲੁੱਟਦੀਆਂ ਨੇ ਤੇ ਇਹ ਵੀ ਲੁੱਟਣ ਦੀ ਸਥਿਤੀ ਦੇ ਵਿੱਚ ਸਰਕਾਰ ਨੇ ਲੜੀ ਹੈਗੀ। ਸਰਕਾਰ ਨੇ ਇੰਨੇ ਉੱਥੇ ਐਮਪੀ, ਇੰਨੇ ਐਮਐਲਏ ਵਾਰਡਾਂ ਦੇ ਵਿੱਚ ਬਿਠਾ ਦਿੱਤੇ ਹੈਗੇ। ਠੀਕ ਹੈ, ਪ੍ਰਚਾਰ ਕਰਨ ਦਾ ਸਾਰਿਆਂ ਨੂੰ ਤਰੀਕਾ ਹੈਗਾ, ਵੋਟਾਂ ਮੰਗਣ ਦਾ ਸਾਰਿਆਂ ਦਾ ਹੱਕ ਆ, ਪਰ ਜਿਹੜੀ ਆ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਹੁੰਦੀ ਹੈ ਨਾ, ਉਹ ਜਿਹੜੀ ਸਰਕਾਰਾਂ ਨੂੰ ਜਿਹੜੀ ਆ ਉਹ ਬੰਦ ਕਰਨੀ ਚਾਹੀਦੀ ਹੈ। ਜਾਂ ਤਾਂ ਫਿਰ ਇਹ ਹੋਣਾ ਚਾਹੀਦਾ ਕਿ ਜੇ ਬਾਈ ਇਲੈਕਸ਼ਨ ਹੋ ਜਾਂਦੀ ਆ, ਜੇ ਤਾਂ ਬਾਕੀ ਯੂਰਪ ਦੇ ਵਿੱਚ ਹੈਗੀ ਆ ਨੇ ਕਿ ਜਦੋਂ ਕੋਈ ਬੇਵਕਤੀ ਕਿਸੇ ਦੀ ਮੌਤ ਹੋ ਜਾਂਦੀ ਹੈ, ਜਿਹੜਾ ਬੰਦਾ ਨੰਬਰ 2 ਹੁੰਦਾ ਉਹਨੂੰ ਆਟੋਮੈਟਿਕਲੀ ਜਿਹੜਾ ਐਮਐਲਏ ਬਣਾ ਦੇਣਾ ਚਾਹੀਦਾ ਹੈਗਾ, ਜਾਂ ਤੇ ਇਦਾਂ ਦਾ ਪ੍ਰੋਸੀਜਰ ਹੋਣਾ ਚਾਹੀਦਾ, ਜਾਂ ਫਿਰ ਜਿਹੜੀ ਸੀਟ ਹੀ ਖਾਲੀ ਕਰ ਦੇਣੀ, ਰਹਿਣ ਦੇਣੀ ਚਾਹੀਦੀ ਹੈ। ਪਰ ਉਹ ਕਿਉਂਕਿ ਸਾਨੂੰ ਫਿਰ ਪਾਰਲੀਮੈਂਟ ਦੇ ਵਿੱਚ ਬਿੱਲ ਜਾਣਾ ਪਊਗਾ, ਚੋਣ ਕਮਿਸ਼ਨ ਨੂੰ ਰਿਕਮੈਂਡੇਸ਼ਨ ਕਰਨ, ਉਹ ਲੰਮੇ ਚੌੜੇ ਨੇ। ਪਰ ਸਰਕਾਰਾਂ ਨੂੰ ਚਾਹੀਦਾ ਕਿ ਜਿਹੜੀ ਇਲੈਕਸ਼ਨ ਬਾਈ ਇਲੈਕਸ਼ਨ ਉਹਦੇ 'ਚ ਵਧੀਕੀ ਜਾਂ ਧੱਕੇਸ਼ਾਹੀ ਜਿਹੜੇ ਇਲਜ਼ਾਮ ਉਹ ਨਹੀਂ ਲੱਗਣੇ ਚਾਹੀਦੇ, ਨਿਰਪੱਖ ਹੋਣੀ ਚਾਹੀਦੀ ਆ। ਹਰ ਇੱਕ ਨੂੰ ਰਾਈਟ ਹੈ ਵੋਟਾਂ 'ਚ ਖਲੋਣ ਦਾ ਤੇ ਲੋਕਾਂ ਨੇ ਵੋਟਾਂ ਪਾਉਣੀਆਂ, ਲੋਕਾਂ ਦੇ ਮੁਤਾਬਕ ਪਾਉਣੀ ਚਾਹੀਦੀ ਕਿ ਕਿਹੜਾ ਉਹਨਾਂ ਨੇ ਲੋਕਾਂ ਨੇ ਦੇਖਣਾ ਕਿ ਸਾਡੇ ਏਰੀਏ ਦਾ ਐਮਐਲਏ ਕੌਣ ਚੰਗਾ ਹੋ ਸਕਦਾ। ਔਰ ਦੂਜਾ, ਤੁਸੀਂ 38 ਮਹੀਨੇ ਕੰਮ ਕਰਨ ਤੋਂ ਬਾਅਦ ਜਿਹੜੇ ਤੁਸੀਂ ਦਾਅਵੇ ਕੀਤੇ ਸਰਕਾਰ ਨੇ ਬਹੁਤ ਵੱਡੇ ਵੱਡੇ, ਉਸ ਤੋਂ ਬਾਅਦ ਵੀ ਜੇ ਤੁਹਾਡੇ ਤੇ ਵਧੀਕੀ ਜਾਂ ਧੱਕੇਸ਼ਾਹੀ ਦੇ ਇਲਜ਼ਾਮ ਲੱਗਦੇ ਹੈਗੇ ਨੇ, ਫਿਰ ਸਰਕਾਰ ਨੂੰ ਪੜਚੋਲ ਕਰਨੀ ਚਾਹੀਦੀ ਕਿ ਅੱਜ ਤੁਹਾਡੀ ਸਰਕਾਰ 27 'ਚ ਤੁਹਾਡੀ ਸਰਕਾਰ ਨਹੀਂ, ਉਦੋਂ ਜਦੋਂ ਚੋਣ ਜਾਬਤਾ ਲੱਗ ਜਾਂਦਾ ਉਦੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਸਰਕਾਰ ਹੁੰਦੀ ਹੈ, ਤੇ ਫਿਰ ਤੁਸੀਂ ਕਿਹੋ ਜਿਹੀ ਧੱਕੇਸ਼ਾਹੀ ਕਰੋਗੇ? ਫਿਰ ਤਾਂ ਤੁਹਾਨੂੰ ਹੱਥ ਜਿਹੜੇ ਨੇ ਉਹ ਜੋੜਨੇ ਪੈਣੇ ਹੈਗੇ ਨੇ। ਹੁਣ ਤੁਸੀਂ ਹੱਥ ਦਿਖਾ ਰਹੇ ਹੋ ਲੋਕਾਂ ਨੂੰ, ਬਾਅਦ 'ਚ ਤੁਹਾਨੂੰ ਜੋੜਨੇ ਪੈਣੇ। ਕਿੰਨੇ ਮਹੀਨੇ ਰਹਿ ਗਏ ਨੇ? 15 ਮਹੀਨੇ ਬਾਕੀ ਰਹਿ ਗਏ ਹੈਗੇ ਨੇ, ਤੇ ਸਰਕਾਰ ਨੂੰ ਇਸ ਮਸਲੇ 'ਚ ਪੜਚੋਲ ਕਰਨੀ ਚਾਹੀਦੀ ਹੈਗੀ।